ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਤੇ ਆਗੂ ਅਤੇ ਜ਼ਿਲ੍ਹਾ ਗੁਰਦਾਸਪੁਰ ਦੇ ਵਿਧਾਨ ਸਭਾ ਹਲਕਾ ਕਾਦੀਆ ਤੋਂ ਕਾਂਗਰਸੀ ਵਿਧਾਇਕ ਪ੍ਰਤਾਪ ਸਿੰਘ ਬਾਜਵਾ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਕਿਸਾਨਾਂ ਨੂੰ ਝੋਨੇ ਵਿੱਚ ਨਮੀ ਦੀ ਮਾਤਰਾ ਵਿੱਚ ਛੂਟ ਦੇਣੀ ਚਾਹੀਦੀ ਹੈ ਇੱਕ ਬੈਠਕ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਇਸ ਵਾਰ بارشਾਂ ਬਹੁਤ ਘੁਈਆਂ ਹਨ ਕਿਸਾਨਾਂ ਨੂੰ ਵੱਡੀ ਮੁਸੀਬਤ ਝੱਲਣੀ ਪਈ ਹੈ ਫਸਲਾਂ ਦੇ ਹਾਲ ਨਾਲ ਉਹਨਾਂ ਦੇ ਘਰ ਤੇ ਘਰਾਂ ਦਾ ਸਮਾਨ ਵੀ ਤਬਾਹ ਹੋ ਗਿਆ ਹੈ ਫਸਲਾਂ ਵਿੱਚ ਜੇ ਵੀ ਕਈ ਕਈ ਫੁੱਟ ਪਾਣੀ ਖੜਾ ਜਿਸ ਕਾਰਨ ਸੁੱਕੀਆਂ ਫਸਲਾਂ ਮੰਡੀ ਵਿੱਚ ਨਹੀਂ ਲਿਆਂਾਈਆਂ ਜਾ ਸਕਦੀਆਂ ਜੇਕਰ ਜਾਦਾ ਦਿਨ ਤੱਕ ਕਿਸਾਨ ਫਸਲਾਂ ਨੂੰ ਸੁਕਾਉਣ ਦੀ ਕੋਸ਼ਿਸ਼ ਕਰਦੇ ਨੇ ਤਾਂ ਉਹ ਕਾਲੀਆਂ ਪੈ ਜਾਣਗੀਆਂ ਜਿਸ ਨਾਲ ਕਿਸਾਨਾਂ ਦਾ ਹੋਰ ਨੁਕਸਾਨ ਹੋਵੇਗਾ ਉਹਨਾਂ ਮੰਗ ਕੀਤੀ ਕਿ ਪੰਜਾਬ ਸਰਕਾਰ ਨੂੰ ਕੇਂਦਰ ਸਰਕਾਰ ਨਾਲ ਗੱਲਬਾਤ ਕਰਕੇ ਕਿਸਾਨਾਂ ਦੀ ਫਸਲ 17% ਤੋਂ ਵੱਧ ਨਮੀ ਹੋਣ ਤੇ ਵੀ ਖਰੀਦਣੀ ਚਾਹੀਦੀ ਹੈ ਦੇਖੋ ਮੈਂ ਤੁਹਾਨੂੰ ਦੱਸਿਆ ਹੈ ਬਹੁਤ ਅਨਫੋਰਚੂਨੇਟ ਗੱਲ ਹੈ ਪੰਜਾਬ ਨੂੰ ਪਿਛਲੇ 2-3 ਸਾਲ ਤੋਂ ਲਗਾਤਾਰ ਅਸੀਂ ਵੇਖ ਰਹੇ ਹਾਂ ਅੱਜ ਤੋਂ ਜਿਹੜਾ ਪਿਛਲਾ ਝੋਨੇ ਦੀ ਫਸਲ ਵੀ ਸੀ ਤੁਹਾਨੂੰ ਪਤਾ ਗਵਰਨਮੈਂਟ ਪ੍ਰਪੇਅਰਡ ਹੈ ਉਹਦੇ ਵੀ ਚੋਨਾ ਰੋਲਿਆ ਵੱਡੇ ਪੈਮਾਨੇ ਤੇ ਲੁੱਟ ਹੋਈ 3 ਤੱਕ 3300 ਰੁਪਇਆ ਪ੍ਰੀ ਕੁਇੰਟਲ ਪਿੱਛੇ ਇਹਨਾਂ ਨੇ ਸਸਤਾ ਸਾਡਾ ਚੋਨਾ ਖਰੀਦਿਆ ਤੇ 3 ਤੋਂ 4 ਹਜ਼ਾਰ ਕਰੋੜ ਦਾ ਸਕੈਂਡਲ ਹੋਇਆ ਵਿਧਾਨ ਸਭਾ ਚ ਮੈਂ ਵੀ ਚੁੱਕਿਆ ਤ੍ਰਿਪਤ ਜੀ ਨੇ ਵੀ ਜ਼ਿਕਰ ਕੀਤਾ ਸੀ ਬਾੜਾ ਸਾਹਿਬ ਨੇ ਵੀ ਜ਼ਿਕਰ ਕੀਤਾ ਸੀ ਹੁਣ ਇਹ ਜੀ ਬਾਤ ਇਹ ਫੇਰ ਕਿਸਾਨਾਂ ਨੂੰ ਫੇਰ ਲੁੱਟਣ ਦਾ ਪ੍ਰੋਗਰਾਮ ਬਣਾ ਲਿਆ ਵੇਖੋ ਇੱਕ ਪਾਸੇ ਇੰਨੀ ਬਰਸਾਤ ਹੋਏ ਤੁਸੀਂ ਜਦੋਂ ਨਮੀ 17% ਰੱਖ ਦਿੱਤੀ ਹੈ ਤੇ ਇਸ ਟਾਈਮ ਤੇ ਨਮੀ ਘਟ ਤੋਂ ਘਟ 25 30% ਹੋਣੀ ਚਾਹੀਦੀ। ਸੁੱਕਾ ਕਿੱਥੋਂ ਲਿਆਓਗੇ ਪੈੜ ਗਿਆ ਸਾਰੀਆਂ ਗੱਲੀਆਂ। ਪਹਿਲੀ ਗੱਲ ਤੇ ਆਲਮੋਸਟ ਜਿਹੜਾ دریاਵਾ ਦੇ ਮਾਰ ਵਾਲਾ ਉਹ ਚੋਨਾ ਖਤਮ ਹੋ ਗਿਆ ਜੀ ਤੇ ਜਿਹੜਾ ਬਕਾਇਆ ਰਹਿ ਗਿਆ ਉਹਦੇ ਵਿੱਚ ਆਹ ਸ਼ਰਤ ਲਾ ਦਿੰਦੀ ਹੈ ਤੇ ਮੈਂ ਭਗਵੰਤਬਾਨ ਨੂੰ ਇਹ ਕਹਿਣਾ ਚਾਹਾਂਗਾ ਇਸ ਕਿਸਮ ਦੀਆਂ ਸ਼ਰਤਾਂ ਨਾਲ ਨਾਓ ਗਵਰਨਮੈਂਟ ਇਹ ਖੁੱਲਾ ਰੱਖੇ ਜੀ ਆਪਣੀ ਫਸਲ ਲੈ ਕੇ ਆਓ ਐਕੀ ਬਹੁਤ ਵੱਡਾ ਨੁਕਸਾਨ ਹੋਇਆ ਹੈ ਸੈਂਟਰ ਨਾਲ ਇਹ ਗੱਲ ਕਰਨ ਤੇ ਨਮੀ ਭਾਵੇਂ ਘਟੇ ਤੇ ਭਾਵੇਂ ਵਧੇ ਵੇਖੋ ਕਿਸਾਨ ਤੇ ਕੋਸ਼ਿਸ਼ ਕਰਦਾ ਕਿ ਸੁੱਕਾ ਹੀ ਆਏ ਪਰ ਜੇ ਇਸ ਟਾਈਮ ਗਿੱਲਾ ਹੈ ਤੇ ਉਹ ਜੇ ਜ਼ਿਆਦਾ ਦਿਨ ਬਾਹਰ ਰੱਖ ਲਾ ਤੇ ਵੈਸੇ ਹੀ ਕਾਲਾ ਹੋ ਜਾਣਾ ਅੱਗੇ ਤੇ ਤੁਹਾਨੂੰ ਪਤਾ ਬਿਵਾਰੀ ਸ਼ੁਰੂ ਹੋ ਗਈ ਪੱਤਿਆਂ ਨੂੰ ਪੈਣੀ ਚੋਨਾ ਬਹੁਤਾ ਗਲ ਗਿਆ ਤੇ ਜੇ ਜ਼ਿਆਦਾ ਦਿਨ ਸੁਕਾਣਗੇ ਤੇ ਵੈਸੇ ਹੀ ਕਾਲਾ ਹੋ ਜਾਏਗਾ ਕਿਸਾਨ ਤੇ ਨੇ ਪਹਿਲੀ ਮਾਰ ਦਿੱਤਾ ਆਲਰੇਡੀ ਤੁਸੀਂ ਵੇਖੋ ਜਿਸ ਤਰ੍ਹਾਂ ਫਲੱਡਸ ਦੇ ਵਿੱਚ ਜਿਹੜੀ ਸੈਂਟਰ ਦੀ ਤੇ ਸੂਬੇ ਦੀ ਆਪਸ ਵਿੱਚ ਤਾਲਮੇਲ ਹੋਣਾ ਚਾਹੀਦਾ ਸੀ ਉਹ ਨਾ ਹੋਣ ਕਰਕੇ ਆਲਰੇਡੀ ਪੰਜਾਬ ਸਫਰ ਕਰ ਰਿਹਾ ਉਹਨੇ ਅਗਲੀ ਸ਼ਰਤ ਲਾਤੀ ਇਹਦੇ ਵਿੱਚ ਵੀ ਇਹਨਾਂ ਦਾ ਬੇਸਿਕ ਜਾਂਦਾ ਲੁੱਟਣ ਦਾ ਹੀ ਹੈ ਕਿ ਜਦੋਂ ਕਿਸਾਨ ਕੋ ਰਿਆ ਕੁਝ ਨਹੀਂ ਇਸ ਟਾਈਮ ਡਿਸਟਲ ਸੇਲਸ ਹੋਣ ਗਿਆ ਉਹ ਕਹਿਣਗੇ ਚਲੋ ਯਾਰ ਖਰੀਦੋ ਜਿਸ ਮਰਜ਼ੀ ਰੇਟ ਤੇ ਖਰੀਦ ਲਓ ਆ ਹਾਲੇ ਸਰਕਾਰ ਦਾ ਵੇਖੋ ਕੇਂਦਰ ਤੇ ਆਲਰੇਡੀ ਐਂਟੀ ਪੰਜਾਬ ਹੈ ਮੈਂ ਤੇ ਅਪੀਲ ਭਗਵੰਤੂ ਲਈ ਕਰ ਸਕਣਾ ਇਹਦਾ ਕੰਮ ਹੈ ਉੱਥੇ ਜਾ ਕੇ ਬੈਠੇ ਮੈਨੂੰ ਲੱਗਦਾ ਇਹਦੇ ਕੰਟਰੋਲ 'ਚ ਵੀ ਕੋਈ ਚੀਜ਼ ਨਹੀਂ ਕੇਜਰੀਵਾਲ ਸਾਹਿਬ ਦਾ ਪ੍ਰੋਗਰਾਮ ਇਹੀ ਲੱਗਦਾ ਇਹਨਾਂ ਸਾਰਿਆਂ ਦਾ ਇਕੱਠੇ ਹੋ ਕੇ ਕਿ ਜੋ ਵੱਧ ਤੋਂ ਵੱਧ ਕਿਸਾਨ ਨੂੰ ਛੋੜਿਆ ਜਾ ਸਕਦਾ ਨਾ ਛੋੜੋ ਆਹੀ ਗੱਲ ਲੱਗਦੀ